ਅੱਜ ਦਾ ਪ੍ਰੋਗਰਾਮ ਹੈ ਜੀ, ਸਾਡਾ ਇੰਡੀਪੈਂਡੈਂਸ ਡੇ ਹੈਗਾ ਕੱਲ ਨੂੰ 15 ਤਰੀਕ ਨੂੰ, ਤੇ ਅਸੀਂ ਅੱਜ ਇੱਕ ਸਾਰੇ ਸ਼ਹਿਰ ਦੇ ਵਾਸੀਆਂ ਨੇ ਔਰ ਸਾਡੇ ਟੋਰਾ ਸਾਹਿਬ ਆਏ ਨੇ ਜਿਹੜੇ ਯੂਥ ਦੇ ਪ੍ਰੈਜ਼ੀਡੈਂਟ ਨੇ, ਅਸੀਂ ਸ਼ਹਿਰ ਚੋਂ ਬਾਈਕ ਰੈਲੀ ਕੱਢੀ ਹੈਗੀ ਹੈ, ਸਕੂਟਰ ਰੈਲੀ, ਜਿਹਦੇ ਵਿੱਚ ਅਸੀਂ ਆਪਣੀ ਜੋਸ਼ ਦਿਖਾ ਰਹੇ ਹਾਂ 15 ਤਰੀਕ ਵਾਸਤੇ। ਕੱਲ ਅਸੀਂ ਨਹੀਂ ਕਰ ਸਕਦੇ ਕਿਉਂਕਿ ਇੱਥੇ ਸੀਐਮ ਸਾਹਿਬ ਆ ਰਹੇ ਨੇ, ਤਾਂ ਸਾਨੂੰ ਪ੍ਰਸ਼ਾਸਨ ਨੇ ਮਨਾ ਕਰਤਾ ਸੀ ਕਿ 15 ਨੂੰ ਨਹੀਂ ਰੈਲੀ ਨਿਕਾਲ ਸਕਦੇ ਤੁਸੀਂ।
ਜਿਸ ਤਰ੍ਹਾਂ ਸੀਐਮ ਪੰਜਾਬ ਪਟਿਆਲਾ ਝੰਡਾ ਲਹਿਰਾਣਾ ਨੇ, ਜਗ੍ਹਾ ਜਗ੍ਹਾ ਤੇ ਪੁਲਿਸ ਤਾਇਨਾਤ ਹੈ, ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਦੇਖੋ ਜੀ, ਇਹ ਤਾਂ ਹੁਣ ਤੁਸੀਂ ਆਮ ਲੋਕਾਂ ਤੋਂ ਪੁੱਛੋ, ਹੋਏਗੀ ਜ਼ਰੂਰ ਪਰੇਸ਼ਾਨੀ ਹੋਏਗੀ ਜਦੋਂ ਚੈਕਿੰਗ ਨਹੀਂ ਹੋਏਗੀ, ਪਰ ਪ੍ਰਸ਼ਾਸਨ ਦਾ ਕੰਮ ਹੈ।
ਕਿਉਂਕਿ ਕਹਿੰਦੇ ਸੀ ਵੀ ਆਮ ਬੰਦਾ, ਆਮ ਵਿਅਕਤੀ ਜਿਹੜਾ ਸੀਐਮ ਬਣਿਆ, ਪਰ ਲੱਗਦਾ ਵੀ ਆਮ ਹੈ ਕਿ ਉਹ ਖਾਸ ਬਣ ਚੁੱਕਿਆ ਬਹੁਤ ਜ਼ਿਆਦਾ।
ਇਹ ਤਾਂ ਤੁਸੀਂ ਆਮ ਲੋਕਾਂ ਨੂੰ ਪੁੱਛੋ ਜੀ ਕੀ ਕਹਿੰਦੇ ਨੇ ਤੁਹਾਨੂੰ। ਠੀਕ ਹੈ ਜੀ।
ਹਾਂਜੀ ਪ੍ਰਧਾਨ ਜੀ, ਅੱਜ ਦੀ ਰੈਲੀ ਕੱਢੀ ਹੈ ਤੁਸੀਂ, ਸ਼ਹਿਰ ਤੋਂ ਲੈ ਕੇ ਉਰੇ ਤੱਕ ਆਏ ਸੀ, ਕੀ ਕਹਿਣਾ?
ਇਹ ਰੈਲੀ ਨਹੀਂ ਜੀ, ਇੱਕ ਤਿਰੰਗਾ ਯਾਤਰਾ ਹੈ, ਜਿਹਦੇ ਵਿੱਚ ਤੁਸੀਂ ਦੇਖਿਆ ਭਾਜਪਾ ਯੁਵਾ ਮੋਰਚਾ ਦੀ ਸਾਰੀ ਟੀਮ ਨੇ ਸ਼ਮੂਲੀਅਤ ਕੀਤੀ। ਸਾਡੇ ਪੰਜਾਬ ਪ੍ਰਧਾਨ ਟੋਰਾ ਜੀ, ਸਾਡੇ ਇੰਚਾਰਜ ਕਪਿਲ ਪਰਮਾਰ ਜੀ, ਸਾਡੇ ਸੂਬੇ ਦੇ ਮੀਤ ਪ੍ਰਧਾਨ ਬੀਬਾ ਜੈ ਇੰਦਰ ਕੌਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਐਕਸ ਮੇਅਰ ਸਾਹਿਬ, ਸਾਰੀ ਸੀਨੀਅਰ ਲੀਡਰਸ਼ਿਪ ਨੇ ਪੂਰਾ ਸਹਿਯੋਗ ਦਿੱਤਾ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਭਾਰਤ ਦਾ ਝੰਡਾ ਪਟਿਆਲੇ ਸ਼ਹਿਰ ਦੇ ਸੜਕਾਂ ਤੋਂ ਹੁੰਦਾ ਹੋਇਆ, ਲਹਿਰਾਂਦਾ ਹੋਇਆ ਸ਼ੇਰਾਂ ਵਾਲੇ ਗੇਟ ਤੱਕ ਪਹੁੰਚਿਆ ਕਿਲਾ ਮੁਬਾਰਕ ਤੋਂ। ਸਾਨੂੰ ਦੁਕਾਨਦਾਰਾਂ ਦਾ ਜੋ ਹੁੰਗਾਰਾ ਮਿਲਿਆ, ਤੁਸੀਂ ਖੁਦ ਦੇਖਿਆ ਇਸ ਨੂੰ ਅੱਜ।
ਹੁਣ ਤੁਸੀਂ ਇਸ ਤੋਂ ਬਾਅਦ ਅੱਗੇ ਕਿੱਥੇ ਦੀ ਕਰੇ ਤਿਆਰੀ?
ਅੱਗੇ ਜੋ ਸਾਨੂੰ ਮਾਨਯੋਗ ਨਰਿੰਦਰ ਮੋਦੀ ਜੀ ਦਾ ਹੁਕਮ ਹੋਏਗਾ, ਉਸ ਹਿਸਾਬ ਸਿਰ ਸਾਡੀ ਅੱਗੇ ਮੁਹਿੰਮ ਚੱਲਦੀ ਰਹੇਗੀ।
ਠੀਕ, thank you. ਹਾਂਜੀ ਭਈਆ, ਤੁਸੀਂ ਰੈਲੀ 'ਚ ਆਏ ਹੋ, ਕੀ ਕਹਿਣਾ?
ਅੱਜ ਸਾਡੇ ਜਿਹੜਾ ਨੈਸ਼ਨਲ ਟੀਮ ਵੱਲੋਂ ਪ੍ਰੋਗਰਾਮ ਹੈ ਮੇਰੀ ਮਿੱਟੀ ਮੇਰਾ ਦੇਸ਼, ਉਹਦੇ ਸੰਬੰਧ ਦੇ ਵਿੱਚ ਪੂਰੇ ਦੇਸ਼ ਦੇ ਅੰਦਰ, ਹਰ ਸੂਬੇ ਦੇ ਅੰਦਰ, ਖਾਸ ਕਰਕੇ ਸ਼ਹਿਰਾਂ ਦੇ ਅੰਦਰ, ਖਾਸ ਕਰਕੇ ਦਿਹਾਤੀ ਹਲਕਿਆਂ ਦੇ ਅੰਦਰ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ। ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਨੇ, ਜਿਨ੍ਹਾਂ ਨੇ ਇਸ ਦੇਸ਼ ਲਈ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨੂੰ ਸਮਰਪਿਤ ਅਸੀਂ ਇਹ ਤਿਰੰਗਾ ਯਾਤਰਾ ਕੱਢੀ ਹੈ।
ਠੀਕ ਹੈ, thank you sir. ਹਾਂਜੀ ਖੁਸ਼ੀ ਜੀ, ਅੱਜ ਰੈਲੀ 'ਚ ਤੁਸੀਂ ਸ਼ਾਮਿਲ ਹੋਏ ਹੋ, ਕੀ ਕਹੋਗੇ?
ਅੱਜ ਰੈਲੀ ਦੇ ਅੰਦਰ ਜੀ ਮੈਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਇਸ ਰੈਲੀ 'ਚ ਸ਼ਾਮਲ ਹੋਇਆ ਜੀ। ਸਾਡੇ ਲੀਡਰ ਬੀਬਾ ਜੈ ਇੰਦਰ ਕੌਰ ਜੀ, ਸਾਡੇ ਪੰਜਾਬ ਦੇ ਯੂਥ ਦੇ ਪ੍ਰਧਾਨ ਟੌੜਾ ਸਾਹਿਬ, ਸਾਡੇ ਪਟਿਆਲਾ 2 ਦੇ ਹਲਕਾ ਇੰਚਾਰਜ ਸਾਡੇ ਸੰਜੀਵ ਬਿੱਟੂ ਸ਼ਰਮਾ ਜੀ, ਸਾਡੇ ਪਟਿਆਲੇ ਦੇ ਪ੍ਰਧਾਨ ਨਿਖਿਲ ਕਾਕਾ ਜੀ, ਉਹਨਾਂ ਦੇ ਨੇਤਰਤਵ ਵਿੱਚ ਅੱਜ ਇਹ ਤਿਰੰਗਾ ਯਾਤਰਾ ਕੀਤੀ ਗਈ ਹੈ, ਜਿਹਦੇ ਵਿੱਚ ਸਾਰੇ ਹੀ ਸ਼ਹਿਰ ਦੇ ਯੂਥ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ ਤੇ ਸਾਰੇ ਸ਼ਹਿਰ ਵੱਲੋਂ ਸਾਨੂੰ ਬਹੁਤ ਹੀ ਖੁਸ਼ਹਾਲੀ ਦਾ ਮਾਹੌਲ ਦਿਖਿਆ ਤੇ ਸਭ ਨੇ ਬਹੁਤ ਹੀ ਹੁੰਗਾਰੇ ਦੇ ਨਾਲ ਸਾਡਾ ਸਵਾਗਤ ਕੀਤਾ।
15 ਤਰੀਕ ਨੂੰ ਕੱਲ ਸੁਤੰਤਰਤਾ ਦਿਵਸ ਹੈ, ਉਸ ਦੇ ਰਿਗਾਰਡਿੰਗ ਕੱਢੀ ਗਈ ਹੈ। ਅੱਜ ਅਸੀਂ ਇਹ 14 ਤਰੀਕ ਨੂੰ ਤਾਂ ਕੱਢੀ ਹੈ, ਕੱਲ ਭਗਵੰਤ ਮਾਨ ਜੀ ਆ ਰਹੇ ਨੇ, ਜਿਹੜੇ ਆਮ ਕਹਿੰਦੇ ਸੀ ਅਸੀਂ ਬਹੁਤ ਆਮ ਆ, ਉਹ ਵਾਲੇ ਭਗਵੰਤ ਮਾਨ ਜੀ ਆ ਰਹੇ। ਸਾਰਾ ਸ਼ਹਿਰ ਇਹਨਾਂ ਨੇ ਜਿਵੇਂ ਕਰਫਿਊ ਲੱਗਿਆ ਹੁੰਦਾ ਉਵੇਂ ਬੰਦ ਕਰ ਰੱਖਿਆ, ਤੇ ਤਾਂ ਕਰਕੇ ਅਸੀਂ 14 ਤਰੀਕ ਨੂੰ ਅੱਜ ਆਪਣੀ ਤਿਰੰਗਾ ਯਾਤਰਾ ਕੱਢੀ ਗਈ ਵੀ ਇਹ ਸੰਵਿਧਾਨ, ਇਹ ਜਿਹੜੇ ਹੈਗੇ ਆ ਤਿਰੰਗਾ ਯਾਤਰਾ ਸੰਵਿਧਾਨ ਦੀ ਯਾਦ ਕਰਾਉਂਦਾ ਕਿ ਇਸ 15 ਤਰੀਕ ਨੂੰ ਸਾਡਾ ਸੰਵਿਧਾਨ ਬਣਿਆ ਸੀਗਾ ਤੇ ਸਾਡਾ ਦੇਸ਼ ਆਜ਼ਾਦ ਹੋਇਆ ਸੀ।
ਕੱਲ ਦੇ ਦਿਨ ਵੀ, 15 ਅਗਸਤ ਵਾਲੇ ਦਿਨ ਵੀ ਤੁਹਾਡੇ ਵੱਲੋਂ ਕੋਈ ਫੰਕਸ਼ਨ ਰੱਖਿਆ ਗਿਆ ਜੀ?
ਸਾਰਾ ਸ਼ਹਿਰ ਤਾਂ ਜੀ ਕਰਫਿਊ ਲੱਗਿਆ ਪਿਆ, ਸਾਰਾ ਸ਼ਹਿਰ ਤਾਂ ਬੰਦ ਕੀਤਾ ਪਿਆ ਕਿ ਇਹਨੂੰ ਆਉਣ ਜਾਣ ਨੂੰ ਸ਼ਹਿਰ ਦੇ ਵਿੱਚ ਐਂਟਰੀ ਨਹੀਂ ਹੈ, ਤੇ ਤਾਂ ਕਰਕੇ ਅੱਜ ਕਰਨਾ ਪਿਆ ਸਾਨੂੰ 14 ਤਰੀਕ, ਨਹੀਂ ਤਾਂ ਕੱਲ ਦਾ ਪ੍ਰੋਗਰਾਮ ਸੀਗਾ, ਕੈਂਸਲ ਕਰਕੇ 14 ਨੂੰ ਕੀਤਾ ਇਹ।
ਠੀਕ ਹੈ, thank you.
Organising ਦੇ ਵਿੱਚ ਸਾਡੇ ਯੁਵਾ ਮੋਰਚੇ ਦੇ ਪ੍ਰਧਾਨ ਸ੍ਰੀ ਨਿਖਿਲ ਕਾਕਾ ਜੀ ਔਰ ਉਹਨਾਂ ਦੀ ਟੀਮ ਵੱਲੋਂ ਕੱਢੀ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਸ਼ਹਿਰੀ ਪਟਿਆਲਾ ਉਹਨਾਂ ਦਾ ਅੱਜ ਸਹਿਯੋਗ ਕਰ ਰਹੀ ਹੈ। ਇਸ ਰੈਲੀ ਦਾ ਮੁੱਖ ਮੰਤਵ ਦੇਸ਼ ਨੂੰ ਜੋੜਨਾ, ਹਰ ਵਰਗ ਨੂੰ ਜੋੜਨਾ ਔਰ ਰਾਸ਼ਟਰੀ ਝੰਡੇ ਨੂੰ ਸਲੂਟ ਕਰਨਾ ਔਰ ਰਾਸ਼ਟਰੀ ਝੰਡੇ ਦਾ ਸਨਮਾਨ ਕਰਨਾ ਔਰ ਇੱਕ ਲੋਕਾਂ 'ਚ ਸੁਨੇਹਾ ਦੇਣਾ ਕਿ ਹਰ ਘਰ ਤਿਰੰਗਾ, ਘਰ ਘਰ ਤਿਰੰਗਾ।
ਪ੍ਰਧਾਨ ਜੀ, ਤੁਹਾਡੇ ਵੱਲੋਂ ਅੱਜ ਦੇ ਦਿਨ ਹੀ ਕਿਉਂ, 14 ਤਰੀਕ ਦਿਨ ਪਹਿਲੇ ਕਿਉਂ ਕੱਢੀ ਗਈ ਹੈ?
ਲਗਾਤਾਰ 31 ਤਰੀਕ ਤੱਕ ਪ੍ਰੋਗਰਾਮ ਚੱਲ ਰਹੇ ਹਨ ਜੀ। ਅੱਜ ਸ਼ਾਮ ਨੂੰ ਵੀ ਪ੍ਰੋਗਰਾਮ ਹੈ। ਕੱਲ ਨੂੰ ਜਿਹੜੀ ਝੰਡਾ ਰੈਲੀ ਹੈ, ਕੱਲ ਨੂੰ ਪਟਿਆਲਾ 2 ਦੇ ਵਿੱਚ ਤ੍ਰਿਪੜੀ ਤੋਂ ਸਟਾਰਟ ਹੋਏਗੀ। ਅਸੀਂ ਰੋਜ਼ ਵੰਡ ਤੱਕ 31 ਤਰੀਕ ਤੱਕ ਅਸੀਂ ਦੇਸ਼ ਦੀ ਆਜ਼ਾਦੀ ਨੂੰ ਭਾਰਤੀ ਜਨਤਾ ਪਾਰਟੀ 31 ਤਰੀਕ ਤੱਕ ਮਨਾਏਗੀ। ਆਪਣੀ ਮਿੱਟੀ ਆਪਣਾ ਦੇਸ਼ ਦਾ ਪ੍ਰੋਗਰਾਮ ਲੈ ਕੇ ਅਸੀਂ ਪਿੰਡਾਂ 'ਚ ਵੀ ਜਾ ਰਹੇ ਹਾਂ।